ਟੇਬਲ ਬਣ ਗਿਆ, ਉਸੇ ਦਾ ਕਿਚਨ ਦਾ ਟੇਬਲ ਟੌਪ ਬਣ ਗਿਆ।
ਇਹ ਇਧਰਲੇ ਪਾਸੇ ਤੁਸੀਂ ਦੇਖੋ, ਇੱਕ ਗੱਲ ਹੋਰ ਸ਼ੌਂਕ ਵਾਲੀ ਤੇ ਕਮਾਲ ਗੱਲ ਇਹ ਹੈ ਮਾਸਟਰ ਜੀ ਵੀ ਬੰਦਿਆਂ ਨੇ ਮਕਾਨ ਦੇ ਵਿੱਚ, ਐਡੇ ਮਕਾਨ ਦੇ ਵਿੱਚ ਇੰਨਾ ਵੱਡਾ ਪੂਲ ਬਣਾਇਆ। ਸੱਜਣੋ, ਤੁਹਾਨੂੰ ਅੱਜ ਬਠਿੰਡੇ ਦੀ ਇੱਕ ਕਲੋਨੀ ਦੀ ਬਹੁਤ ਸ਼ਾਨਦਾਰ ਕੋਠੀ ਦਿਖਾਉਣ ਲੱਗਿਆ। ਇਹ ਕੋਠੀ ਦਿਖਾਉਣ ਦਾ ਮਕਸਦ ਕੀ ਆ? ਇਸ ਕੋਠੀ ਦਿਖਾਉਣ ਦਾ ਮਕਸਦ ਇਹ ਆ ਕਿ ਤੁਸੀਂ ਜਾਣ ਸਕੋਗੇ ਕਿ ਕਿਸ ਤਰ੍ਹਾਂ ਦੇ ਪੱਥਰ ਦਾ ਕੰਬੀਨੇਸ਼ਨ ਕਿੱਥੇ, ਕਿਵੇਂ, ਕਿਸ ਤਰ੍ਹਾਂ ਬਣਦਾ, ਕਿਹੜੇ ਥਾਂ ਤੇ ਕਿਹੜੀ ਚੀਜ਼ ਲੱਗ ਕੇ ਜੱਚਦੀ ਆ, ਕਿਹੜੀ ਚੀਜ਼ ਕਿੱਥੇ ਨਹੀਂ ਲੱਗ ਸਕਦੀ ਤੇ ਕਿਹੜੀ ਚੀਜ਼ ਕਿੱਥੇ ਲੱਗ ਸਕਦੀ, ਕਿਵੇਂ ਲੱਗ ਸਕਦੀ ਆ। ਆਪਾਂ ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ ਕੋਠੀ ਦੇ ਵਿੱਚ। ਬਹੁਤ ਲੋਕਾਂ ਦਾ ਕੋਠੀ ਪਾਉਣ ਦਾ ਸੁਪਨਾ ਹੁੰਦਾ ਕਿ ਪਾ ਰਹੇ ਹੁੰਦੇ ਆ, ਤਾਂ ਉਹ ਸਾਰੇ ਸੱਜਣ ਇਸ ਵੀਡੀਓ ਨੂੰ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਕਿਹੜੀ ਚੀਜ਼ ਕਿੱਥੇ ਤੇ ਕਿਵੇਂ ਫਿੱਟ ਹੋ ਜਾਂਦੀ ਆ। ਆਪਣੇ ਨਾਲ ਇਸ ਗੱਲ ਦੀ ਜਾਣਕਾਰੀ ਦੇਣ ਲਈ ਬਹੁਤ ਮਾਹਰ ਇਨਸਾਨ ਖੜਾ, ਜਿਹਨੂੰ ਮਾਰਬਲ ਦੇ ਮਾਸਟਰ ਆਖਿਆ ਜਾਂਦਾ ਸੱਜਣੋ। ਇਸ ਕਰਕੇ ਆਪਾਂ ਗੱਲ ਕਰਾਂਗੇ ਮਾਸਟਰ ਮਾਰਬਲ ਨਾਲ। ਮਾਸਟਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਦਿਖਾਓਗੇ ਜੀ ਫਿਰ ਅੱਜ ਪੂਰੀ ਕੋਠੀ ਦਿਖਾਓਗੇ?
ਆਜੋ ਆਜੋ, ਬਿਲਕੁਲ ਬਿਲਕੁਲ, ਸ਼ੁਰੂ ਤੋਂ ਸ਼ੁਰੂ ਕਰਦੇ ਆ ਬਸ ਆਪਾਂ।
ਸ਼ੁਰੂ ਤੋਂ ਹੀ ਲੱਗ ਜੀਗੇ। ਇੱਥੇ ਕੀ ਰეკਮੈਂਡ ਕੀਤਾ ਤੁਸੀਂ? ਇਹ ਕੀ ਚੀਜ਼ ਲੱਗੀ ਹੋਈ ਹੈ ਜਿਹੜੀ ਆਹ ਲੱਗੀ ਹੋਈ ਹੈ ਇੱਥੇ?
ਇਹ ਜੀ ਆਪਣੀ ਸੋਲਾਂ ਸੌ ਬਾਈ ਸੋਲਾਂ ਦੀ ਟਾਇਲ ਲੱਗੀ ਹੋਈ ਹੈ ਜੀ। ਵੈਸੇ ਤਾਂ ਸਿਰਫ ਉਹੀ ਉਨੱਤੀ ਰੁਪਏ ਫੁੱਟ ਵਾਲੀ ਜੀ।
ਕਿੰਨੀ ਕੁ ਮਹਿੰਗੀ ਪੈਂਦੀ ਹੈ? ਕਿੰਨਾ ਮਰਜ਼ੀ ਭਾਰ ਦੇ ਦਿਓ
ਜਿੰਨਾ ਮਰਜ਼ੀ ਵਜਨ ਦੇ ਦਿਓ, ਜਿੰਨਾ ਕੁ ਆਪਣੇ ਘਰਾਂ ਦੇ ਵਿੱਚ ਜਿਵੇਂ ਹੈਵੀ ਗੱਡੀ ਆਉਂਦੀ ਹੈ ਉਹ weight ਚੱਲਦੀ ਹੈ ਆਰਾਮ ਨਾਲ, ਮਤਲਬ
ਜੀ, ਭਾਰ ਵੀ ਚੱਲੂਗੀ ਤੇ ਜਿਹੜੀ ਸੂਰਜ ਦੀ ਇਹ ਤੇ ਸਿੱਧੀ ਧੁੱਪ ਪੈ ਰਹੀ ਹੈ, ਫਿੱਟੂਗੀ ਨਹੀਂ।
ਕੋਈ ਫਿੱਟੇਗਾ ਨਹੀਂ ਕਲਰ,
ਇਹ ਮੀਂਹ ਪਊਗਾ ਕੋਈ ਸੈੱਲ ਨਹੀਂ ਫੜੂਗੀ।
ਕੋਈ ਸਿੱਲ ਨਹੀਂ ਫੜੂਗੀ। vitrified tile ਆ ਮਤਲਬ ਸਾਰੀ ਇਹ।
ਆ ਜਾਓ, ਇਸ ਜਗ੍ਹਾ ਤੇ ਵੀ ਤੁਸੀਂ ਲਾਇਆ,
ਹਾਂ, ਇਹ ਸਾਰੇ ਦੋ ਬਾਈ ਚਾਰ ਦੀ ਟਾਇਲ ਲੱਗੀ ਹੈ, ਹਾਈ ਗਲੋਸ ਟਾਇਲ ਹੈ ਜਿਹੜੀ ਆਪਣੀ ਤੇਤੀ ਰੁਪਏ ਫੁੱਟ ਵਾਲੀ ਹੈ ਜੀ।
ਠੀਕ ਆ ਜੀ। ਇਹਦੀ ਗਲੋਸ ਐਵੇਂ ਜਿਉਂ ਕਾ ਤਿਉਂ ਰਹੂਗੀ।
ਇਸ ਤਰ੍ਹਾਂ ਹੀ ਰਹਿਣੀ ਹੈ ਜੀ। ਮਤਲਬ
ਆ ਜਾਓ ਜੀ, ਅੰਦਰਲੇ ਪਾਸੇ ਆ ਜਾਓ। ਤੁਹਾਨੂੰ ਮੈਂ ਦਿਖਾ ਰਿਹਾ, ਆਹ ਦੇਖੋ, ਆਹ ਵਿਹੜਾ, ਇਹ ਏਰੀਆ ਕਿੰਨਾ ਸੋਹਣਾ ਲੱਗ ਰਿਹਾ ਤੇ ਕਿੰਨੀ ਜੱਚ ਰਹੀ ਹੈ ਟਾਇਲ, ਹਨਾ
ਆਪਾਂ ਇੱਕ ਵਾਰ ਵੀਡੀਓ 'ਚ ਕਿਹਾ ਸੀ ਨਾ, ਗਾਹਕ ਸਾਨੂੰ ਕਹਿੰਦੇ ਆ ਵੀ ਉਨੱਤੀ ਰੁਪਏ ਲਈ ਜਚੂਗੀ ਟਾਇਲ, ਵੀ ਇੰਨੀ ਸਸਤੀ ਹੈ, ਵੀ ਯਾਰ ਪੰਜਾਹ ਰੁਪਏ ਵਾਲੀ, ਯਾਰ ਸੱਠ ਰੁਪਏ ਵਾਲੀ ਫੁੱਟ ਸਾਨੂੰ ਮਿਲਦੀ ਹੈ।
ਜੀ? ਹਾਂ, ਹੂੰ
ਤਾਂ ਆਪਣਾ ਦਿਖਾਉਣ ਦਾ ਮਤਲਬ ਹੀ ਇਹ ਹੈ ਵੀ ਉਨੱਤੀ ਰੁਪਏ ਫੁੱਟ ਵਾਲੀ ਜਿਹੜੀ ਆਪਣੀ ਪਾਰਕਿੰਗ ਟਾਇਲ ਦੀ ਕਮਿਟਮੈਂਟ ਆ ਉਹ ਲੱਗੀ ਹੋਈ ਹੈ।
ਹੂੰ
ਤੁਸੀਂ ਚੈੱਕ ਕਰੋ, ਆਪਾਂ ਸਾਰੀ ਤੁਹਾਨੂੰ ਟਾਇਲ ਲੱਗੀ ਦਿਖਾਵਾਂਗੇ। ਸਾਨੂੰ ਬਹੁਤ ਕਮੈਂਟ ਕਰਦੇ ਆ ਤੁਸੀਂ ਲੋਪੋ ਵਾਲੇ ਵੀਰ ਜੀ ਨੂੰ ਬੁਲਾਉਣੇ ਹੋ, ਟਾਇਲ ਉਹ ਦਿਖਾ ਦਿੰਦੇ ਤੇਤੀ ਰੁਪਏ ਫੁੱਟ, ਵੀ ਉਹ ਲੱਗੀ ਕਿੱਥੇ ਹੈ, ਹੰਡੀ ਹਟਣ ਵਾਲੀ ਹੈਗੀ ਹੈ ਕਿ ਨਹੀਂ ਹੈਗੀ ਆ ਉਹ
ਹਾਂ ਹੂੰ। ਕੀ ਉਹ ਟਾਈਲਾਂ ਕਰੋੜਾਂ ਰੁਪਈਆਂ ਵਾਲੀਆਂ ਕੋਠੀਆਂ 'ਚ ਲੱਗਦੀਆਂ?
ਕੋਠੀਆਂ ਦੇ ਵਿੱਚ। ਹੂੰ
ਜੇ ਕਰੋੜਾਂ ਯਾਰ ਤੁਸੀਂ ਲਾਉਣੇ ਆ ਤਾਂ ਫੂਕਣੇ ਤਾਂ ਨਹੀਂ ਗਏ, ਤੁਸੀਂ ਲਾਉਣੇ ਆ, ਤੁਸੀਂ ਬਹੁਤ ਮਿਹਨਤ ਨਾਲ ਕਮਾਏ ਹੋਏ ਆ।
<laughs> ਲਾਉਣ।
ਆਹ ਮਾਰਬਲ ਵੀ ਆਪਣੇ ਕੋਲੋਂ ਆਇਆ ਹੋਇਆ ਜੀ?
ਹਾਂਜੀ ਹਾਂ, ਸਾਰਾ ਗ੍ਰੇਨਾਈਟ ਹੈ ਜੀ ਇਹ।
ਹਾਂਜੀ, ਤਾਂ ਇਹ ਵੀ ਆਪਣੇ ਕੋਲੋਂ ਆਇਆ ਹੋਇਆ। ਇਹ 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 ਕਿਹੜਾ ਆਪਾਂ, ਇਹ ਇਟਾਲੀਅਨ ਹੈ, ਇਹ ਕਿਹੜਾ ਹੈਗਾ?
ਇਹ ਰਾਜਸਥਾਨ ਵਾਲਾ ਆ ਗਿਆ ਜੀ, ਰਾਜਸਥਾਨ ਵਾਲਾ ਆ ਗਿਆ ਜੀ।
ਰਾਜਸਥਾਨ ਵਾਲਾ। ਇਸ ਤੋਂ ਅੱਗੇ ਆ ਗਿਆ ਆਪਣੇ ਕੋਲੇ, ਆਏ ਚ ਲੱਗ ਗਿਆ ਕਾਰਵਿੰਗ ਸੀਰੀਜ਼ ਵਾਲਾ।
ਕਾਰਵਿੰਗ ਸੀਰੀਜ਼ ਦੋ ਬਾਈ ਚਾਰ ਦੀ ਟਾਇਲ ਹੈ ਜੀ, ਤੇਤੀ ਰੁਪਏ ਸਕੁਅਰ ਫੁੱਟ ਵਾਲੀ,
ਇਹ ਇਹ ਤੇਤੀ ਰੁਪਏ ਸਕੁਅਰ ਫੁੱਟ ਦੀ ਟਾਇਲ ਆ ਜਿਹੜੀ ਦੋ ਬਾਰ ਚਾਰ ਚ।
ਦੋ ਬਾਈ ਚਾਰ ਦੀ।
ਕਾਰਵਿੰਗ ਚ ਆਪਣੇ ਕੋਲੇ ਐਂਡਲੈਸ ਵੀ ਹੁੰਦੀ ਆ
ਐਂਡਲੈਸ ਨਾਰਮਲ ਸਾਰੀਆਂ ਹੁੰਦੀਆਂ, ਮੇਨਲੀ ਹੁਣ ਆਪਣੇ ਕੋਲ ਜ਼ਿਆਦਾ ਐਂਡਲੈਸ ਹੀ ਹੁੰਦੀਆਂ।
ਜੀ। ਵੈਸੇ ਇੱਕ ਗੱਲ ਆ ਪ੍ਰੀਤ, ਮਕਾਨ ਬਣਿਆ ਬਹੁਤ ਸ਼ਾਨਦਾਰ।
ਬਹੁਤ ਬੰਦੇ ਨੇ ਬਹੁਤ ਪੈਸਾ ਲਾਇਆ ਜੀ, ਬਹੁਤ ਮਿਹਨਤ ਕੀਤੀ ਹੈ। ਮਤਲਬ ਪੈਸੇ ਨਾਲ ਵੱਧ ਮਿਹਨਤ ਜ਼ਿਆਦਾ ਹੁੰਦੀ ਹੈ।
ਦਾ ਦਾਤੇ ਦਾ
ਦੋ ਦੋ ਸਾਲ, ਤਿੰਨ ਤਿੰਨ ਸਾਲ ਦੇਖੋ ਕੋਠੀ ਦਾ ਕੰਮ ਚੱਲਦਾ, ਬੰਦਾ ਟਾਈਮ 'ਚ ਟਾਈਮ ਕੱਢ ਕੇ ਉਹਨੂੰ ਮੈਨੇਜ ਕਰਦਾ, ਸਾਰਾ ਕੁਝ
ਸਾਰੀ ਜ਼ਿੰਦਗੀ ਦੀ ਕਿਰਤ ਕਮਾਈ ਤੇ ਸਾਰੀ ਜ਼ਿੰਦਗੀ ਦੇ ਸੁਪਨੇ ਝੋਕ ਦਿੰਦਾ ਬੰਦਾ, ਹਨਾ?
ਝੋਕ ਦਿੰਦਾ।
ਫਿਰ ਕਿਤੇ ਜਾ ਕੇ ਇਹ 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 ਜਿਹੀਆਂ ਇਮਾਰਤਾਂ ਖੜੀਆਂ ਹੁੰਦੀਆਂ ਜਿੱਡੀਆਂ ਸੋਹਣੀਆਂ ਪਈਆਂ।
ਬਿਲਕੁਲ ਜੀ,
ਦਾਤਾ ਇਹਨਾਂ ਨੂੰ ਖੁਸ਼ ਰੱਖੇ। ਬਹੁਤ ਸੋਹਣਾ ਫਰਨੀਚਰ ਕੰਬਰ ਕੰਬੀਨੇਸ਼ਨ ਆ। ਦੇਖੋ ਪੌੜੀਆਂ ਤੇ ਕਿੱਡਾ ਸੋਹਣਾ ਬਣਾਇਆ। ਹਜੇ ਕੰਮ ਚੱਲ ਰਿਹਾ, ਕਰ ਕਰ ਰਹੇ ਕੰਮ
ਚੱਲ ਰਿਹਾ ਕੰਮ। ਅਸਲ ਜਦੋਂ ਸਾਰੀ ਤਿਆਰ ਹੋ ਗਈ ਨਾ, ਫਿਰ ਆਪਾਂ ਦੁਬਾਰੇ ਫੇਰ ਆਵਾਂਗੇ, ਫੇਰ ਲੁੱਕ ਇਹਦੀ ਹੋਰ ਵੀ ਨਿਖਰਨੀ ਹੈ ਇਹਦੀ।
ਜੀ। ਵਾਹ ਵਾਹ। ਆ ਇਧਰਲੇ ਪਾਸੇ ਥੋੜੇ ਕਿਚਨ ਵੀ ਦਿਖਾ ਦਈਏ।
ਹਾਂਜੀ ਹਾਂਜੀ
ਆ ਆ ਆ ਚੀਜ਼ ਵੀ ਤੁਹਾਡੇ ਕੋਲੋਂ ਆਈ ਹੈ ਜੀ?
ਹਾਂਜੀ ਹਾਂ, ਇਹ ਸਲੈਬਸ ਹੈ ਜਿਹੜੀ ਅੱਜ ਕੱਲ੍ਹ ਆਰਟੀਫਿਸ਼ੀਅਲ ਸਲੈਬਸ ਆਉਂਦੀਆਂ, ਜੈਡ ਬਲੈਕ ਟਾਇਲ ਲੱਗੀ ਹੈ ਜੀ।
ਜੀ ਜੀ।
ਦੇਖੋ ਡਾਈਨਿੰਗ ਟੇਬਲ ਤਿਆਰ ਕਰਤਾ, ਕਿੰਨਾ ਸੋਹਣਾ ਕੰਮ ਹੋਇਆ, ਮਤਲਬ
ਤੇ ਨਾ ਹੀ ਇਹਦੇ ਉੱਤੇ ਕੋਈ ਚੀਜ਼ ਘੜੀਸਾਂਗੇ, ਕੋਈ ਇਸ ਤਰ੍ਹਾਂ ਦੀ ਕੋਈ ਝਰੀਟ ਪੈਣ ਦਾ ਕੋਈ ਚਾਂਸ ਨਹੀਂ।
ਕੋਈ ਦਿੱਕਤ ਨਹੀਂ, ਨਾ ਕੋਈ ਪਾਣੀ ਨਾਲ ਇਹਨੇ ਫੁੱਲਣਾ, ਨਾ ਕੁਛ ਹੋਣਾ ਇਹਨੂੰ।
ਤੇ ਆ ਆ ਆ ਵੀ ਆਪਣੇ ਕੋਲੋਂ ਆਇਆ ਹੋਇਆ ਜੀ?
ਹਾਂਜੀ, ਇਹ ਵੀ ਸੇਮ ਉਹੀ ਟਾਇਲ ਹੈ ਜੀ, ਬੱਤੀ ਛਿਆਨਵੇਂ, ਸੇਮ ਉਹੀ ਚੀਜ਼।
ਅੱਛਾ, ਸੇਮ ਸੇਮ ਉਹੀ ਉਹੀ ਟਾਈਲ ਆ।
ਉਹਦੇ ਡਾਈਨਿੰਗ ਟੇਬਲ ਬਣ ਗਿਆ, ਉਸੇ ਦਾ ਕਿਚਨ ਦਾ ਟੇਬਲ ਟੌਪ ਬਣ ਗਿਆ।
ਇਹ ਇਹ ਐਡਾ ਐਡੀ ਵੱਡੀ ਸਲੈਬ ਹੁੰਦੀ ਹੈ ਆਪਣੇ ਕੋਲੇ ਜਿਹੜੀ ਹੈ?
ਅੱਠ ਫੁੱਟ ਦੀ ਹੁੰਦੀ ਹੈ ਜੀ, ਅੱਠ ਫੁੱਟ ਦੀ ਹੈ,
ਹਾਂ, ਇਹ ਤਾਂ ਛੋਟਾ ਅੱਠ ਫੁੱਟ ਵੀ ਹੁੰਦੀ ਹੈ।
ਅੱਠ ਫੁੱਟ ਦਸ ਫੁੱਟ ਦੀ ਵੀ ਆਉਂਦੀ ਹੈ ਇਹਦੇ ਵਿੱਚ।
ਹਾਂ, ਵੈਸੇ ਕਿਚਨ ਦੇ ਵਿੱਚ ਕੰਮ ਹੋਇਆ ਬਹੁਤ ਸੋਹਣਾ, ਜਿਹੜੇ ਸੱਜਣ ਘਰ ਪਾ ਰਿਹਾ। ਇੱਧਰਲੇ ਪਾਸੇ ਤੁਸੀਂ ਦੇਖੋ, ਇੱਕ ਗੱਲ ਹੋਰ ਸ਼ੌਂਕ ਵਾਲੀ ਤੇ ਕਮਾਲ ਗੱਲ ਇਹ ਹੈ ਮਾਸਟਰ ਜੀ ਵੀ ਬੰਦਿਆਂ ਨੇ ਮਕਾਨ ਦੇ ਵਿੱਚ, ਐਡੇ ਮਕਾਨ ਦੇ ਵਿੱਚ ਇੰਨਾ ਵੱਡਾ ਪੂਲ ਬਣਾਇਆ।
ਸਹੀ ਹੈ ਜੀ ਗੱਲ। ਬਾਕੀ ਦੇਖੋ ਮੈਂ ਦੇਖ ਕੇ ਹੈਰਾਨ ਹੋਇਆ, ਕਿਚਨ ਦਾ ਕਨਸੈਪਟ ਬਹੁਤ ਸੋਹਣਾ ਬਣਾਇਆ ਇਹਨਾਂ ਨੇ।
ਕਮਾਲ ਕਿਤੇ ਕਮਾਲ, ਕਿਚਨ ਨੂੰ ਖੁੱਲਾ ਵੀ ਰੱਖਿਆ।
ਵੈਂਟੀਲੇਸ਼ਨ ਵੀ ਹੈ, ਹਰਿਆਲੀ ਵੀ ਸਾਰਾ ਦਿਨ ਦੇਖੋ ਲੇਡੀ ਨੇ ਕੰਮ ਕਰਨਾ ਦੋ ਘੰਟੇ ਚਾਰ ਘੰਟੇ, ਸਾਰਾ ਦਿਨ ਹਰਿਆਲੀ ਮੱਥੇ ਲੱਗਣੀ ਹੈ ਉਹਨਾਂ ਦੇ।
ਤੇ ਇੱਧਰ ਇਹ ਪੂਲ ਏਰੀਏ ਦਾ ਜਿਹੜਾ ਕੰਮ ਆ, ਇਹ ਵੀ ਤੁਹਾਡੇ ਕੋਲੋਂ ਹੋਇਆ?
ਸਾਰੀ ਟਾਇਲ ਆਪਣੇ ਕੋਲ ਟੋਟਲੀ ਜੀ
ਠੀਕ ਹੈ ਜੀ। ਤੇ ਆ ਬਾਹਰਲੇ ਪਾਸੇ ਫਿਰ ਉਹੀ ਆ ਗਿਆ
ਉਹੀ ਆ ਗਈ। ਪਾਰਕਿੰਗ ਟਾਇਲ ਜਿਹੜੀ ਬਾਹਰ ਲੱਗੀ ਹੈ, ਉਹੀ ਬੈਕ ਸਾਈਡ ਲੱਗੀ ਹੈ।
ਜੀ। ਤੇ ਇੱਧਰ ਮੁੰਡੇ ਵਾਸਤੇ ਜਿਮ ਬਣਾਤੀ ਇਹਨਾਂ ਨੇ ਇੱਧਰਲੇ ਪਾਸੇ।
ਹਾਂ,
ਆ ਜਾਓ, ਆਪਾਂ ਉੱਪਰ ਵੀ ਚੱਲੀਏ, ਉੱਪਰਲੇ ਪਾਸੇ ਵੀ ਦੇਖੀਏ।
ਆ ਜਾਓ।
ਆਹ ਤਾਂ ਸੱਚੀ ਨਾ ਜਿਹੜੇ ਵੀ ਸੱਜਣ ਰਸੋਈ ਪਾਉਣਾ ਚਾਹੁੰਦੇ ਆਪਦੇ ਆਰਕੀਟੈਕਟ ਨੂੰ ਦੱਸ ਸਕਦੇ ਆ ਕਿ ਰਸੋਈ ਦੇ ਵਿੱਚ ਕੋਈ ਤੜਿਆਪਣ ਨਹੀਂ ਮਹਿਸੂਸ ਹੋ ਰਿਹਾ ਕਿ ਕੋਈ ਲੇਡੀ ਜਿੱਥੇ ਕੰਮ ਕਰ ਰਹੀ ਉਹ ਤਾਂ ਤੜੀ ਹੋਈ ਆ।
ਖੁੱਲੀ ਸੋਈ ਹੈ ਜਿਹੜੀ ਟ੍ਰੈਡੀਸ਼ਨਲ ਨਾ, ਆਪਾਂ ਚਾਰੇ ਪਾਸੇ ਸੈਲਫ ਪਾ ਕੇ, ਉਹਦੇ ਨਾਲੋਂ ਆ ਮੈਨੂੰ ਬਾਕੀ ਬਹੁਤ ਸੋਹਣੀ ਲੱਗੀ।
ਹਾਂ,
ਮਤਲਬ ਮੈਂ ਫਸਟ ਟਾਈਮ ਆਇਆ, ਆਪਾਂ ਦੇਖ ਕੇ ਨਾ ਮਨ ਖੁਸ਼ ਹੋ ਗਿਆ।
ਬਹੁਤ ਮਤਲਬ ਦੇਖੋ ਉਧਰਲੇ ਪਾਸੇ ਵੀ ਖੁੱਲਾ, ਇਧਰਲੇ ਪਾਸੇ ਵੀ ਗਲਾਸ ਲੱਗਿਆ ਹੋਇਆ ਤੇ ਖੁੱਲਾ।
ਕਿਚਨ ਇੱਧਰਲੇ ਪਾਸੇ ਖੁੱਲ੍ਹਾ,
ਆ ਜਾਓ ਉੱਪਰ ਚੱਲਦੇ ਹਾਂ, ਆ ਜਾਓ, ਆ ਜਾਓ ਦੇਖਦੇ ਹਾਂ। ਇਹ ਤਾਂ ਕੋਠੀ ਦੇਖਣ 'ਚ ਵੀ ਆਨੰਦ ਆ ਰਿਹਾ ਪੱਥਰ ਦੇ ਨਾਲ ਨਾਲ। ਆ ਜਾਓ। ਆਹ ਦੇਖੋ, ਆ ਆ ਆ ਐਂਡਲੈਸ ਲੱਗੀ ਹੋਈ ਹੈ ਇੱਥੇ।
ਇਹ ਐਂਡਲੈਸ ਲੱਗੀ ਹੋਈ ਹੈ ਜੀ,
ਆ ਆ ਆ ਰੇਸ਼ੇ ਜਿਹੜੇ ਇਹਨਾਂ ਦੇ ਮਿਲਦੇ ਆ, ਹਨਾ।
ਮਿਲਦੇ ਆ। ਹਾਂਜੀ,
ਆ ਜਾਓ ਉੱਪਰਲੇ ਪਾਸੇ, ਇੱਧਰ ਵੀ ਉਹੀ ਉਹੀ ਸੀਰੀਜ਼ ਦਾ ਪੱਥਰ ਲੱਗਿਆ ਹੋਇਆ
ਉਹੀ ਸੀਰੀਜ਼ ਆ ਗਈ ਜੀ, ਕਾਰਵਿੰਗ ਸੀਰੀਜ਼ ਆ ਗਈ ਟਾਇਲ ਸਾਰੀ।
ਜੀ।
ਹੁਣ ਦੇਖੋ ਆਪਣੀ ਫਿਨਿਸ਼ਿੰਗ ਦੇਖੋ, ਤੇਤੀ ਰੁਪਏ ਫੁੱਟ ਵਾਲੀ ਟਾਇਲ ਹੈ, ਉੱਤੋਂ ਖੜ ਕੇ ਨੀਚੇ ਨਿਗਾਹ ਮਾਰੋ, ਮਤਲਬ ਵੀ ਰੂਹ ਖੁਸ਼ ਹੁੰਦੀ ਹੈ ਟਾਇਲ ਦੇਖ ਕੇ।
ਜੀ। ਹੂੰ ਇੱਧਰਲੇ ਪਾਸੇ ਨਾ ਕੋਈ ਵਾਸ਼ਰੂਮ ਬਣਿਆ ਦਿਖਾ ਸਕਦੇ ਆ ਜੀ?
ਵਾਸ਼ਰੂਮ ਇਹਨਾਂ ਦਾ ਉੱਪਰ ਹੋਏਗਾ ਜੀ ਕੋਈ।
ਇੱਧਰਲੇ ਪਾਸੇ ਪੁੱਤ।
ਇਸ ਸਾਈਡ
ਆ ਜਾਓ, ਇੱਕ ਅੱਧਾ ਵਾਸ਼ਰੂਮ ਦੇਖ ਲਈਏ ਕਿਵੇਂ ਬਣਿਆ ਹੋਇਆ। ਆ ਆ ਲਓ ਜੀ, ਆਹ ਕਨਸੈਪਟ ਆਪਾਂ ਤੁਹਾਡੇ ਉੱਥੇ ਲੱਗੇ ਦੇਖਦੇ ਹੁੰਨੇ ਆ।
ਹਾਂਜੀ ਹਾਂ, ਬਿਲਕੁਲ ਜੀ।
ਜਿਹੜਾ ਐਡਾ ਐਡਾ ਬਾਥਰੂਮ ਕਿੰਨੇ ਚ ਬਣ ਜਾਂਦਾ ਹੋਇਆ ਜੀ ਪੱਥਰ ਚ?
ਬਸ ਉਹੀ ਤੇਤੀ ਰੁਪਏ ਸਕੁਅਰ ਫੁੱਟ ਵਾਲੀ ਟਾਇਲ ਜੀ। ਜੇ ਮੰਨ ਲਓ ਢਾਈ ਸੌ ਫੁੱਟ ਦੀ ਬਾਥਰੂਮ ਹੈ, ਦੋ ਸੌ ਚਾਲੀ ਫੁੱਟ ਦਾ ਅੱਠ ਹਜ਼ਾਰ ਦੀ ਟਾਇਲ ਹੋ ਗਈ ਮਤਲਬ ਇਹਦੀ।
ਹਾਂਜੀ, ਜਿਹੜੀ ਹਾਂ, ਜਿੰਨਾ ਕੁ ਮੇਰਾ ਅੰਦਾਜ਼ਾ ਵੀ ਇਹ ਅੱਠ ਹਜ਼ਾਰ ਵਾਲਾ ਕਨਸੈਪਟ ਆ ਤਕਰੀਬਨ।
ਲਗਭਗ ਐਡਾ ਕੀ ਹੋ ਗਿਆ ਜੀ, ਥੋੜਾ ਬਹੁਤਾ ਵੱਧ ਜੇ ਤਾਂ ਵੱਧ ਜੇ ਹਜ਼ਾਰ ਪੰਦਰਾਂ ਸੌ ਰੁਪਈਆ ਮਤਲਬ।
ਹਾਂ, ਇਹ ਤਕਰੀਬਨ ਆਪਾਂ ਕਹਿ ਸਕਦੇ ਵੀ ਇਹ ਉਹ ਉਸ ਆਪਸ਼ਨ 'ਚ ਆ ਜਾਂਦਾ ਅੱਠ ਹਜ਼ਾਰ ਵਾਲੇ 'ਚ ਇੱਕ।
ਹਾਂ, ਮਤਲਬ ਜੋ ਆਪਣੇ ਫਲੋਰਿੰਗ ਦਾ ਰੇਟ ਹੈ ਤੇਤੀ ਰੁਪਏ, ਉਹੀ ਵਾਸ਼ਰੂਮ ਦੀ ਟਾਇਲ ਦਾ ਰੇਟ ਹੈ।
ਹਾਂਜੀ, ਠੀਕ।
ਡਾਰਕ ਕਲਰ ਆ, ਲਾਈਟ ਕਲਰ ਆ, ਸਭ ਦਾ ਸੇਮ ਰੇਟ ਹੈ। ਆਪਾਂ ਜੋ ਕਮਿਟਮੈਂਟ ਰੱਖੀ ਹੋਈ ਹੈ ਮਤਲਬ ਉਹ ਤੋਂ ਹਟਦੇ ਨਹੀਂ ਪਿੱਛੇ।
ਇੱਧਰਲੇ ਪਾਸੇ ਬਾਹਰ ਆਇਓ ਜੀ ਇੱਕ ਨਾ, ਇੱਧਰਲੇ ਪਾਸੇ, ਹਾਂ ਇੱਧਰ ਆਇਓ। ਆ ਆਹ ਟਾਇਲ ਅਲੱਗ ਆ।
ਇਹ ਵੀ ਦੋ ਬਾਈ ਚਾਰ ਦੀ ਉਹੀ ਆ ਗਈ ਜੀ ਜਿਹੜੀ ਅੰਦਰ ਲੱਗੀ ਹੋਈ ਹੈ, ਉਹਦੇ ਨਾਲ ਦੀ ਹੈ।
ਅੱਛਾ, ਅੰਦਰ ਉਹਦੇ ਨਾਲ ਦੀ ਹੋਈ ਆ। ਇਹ ਇਹ ਚ ਮੈਨੂੰ ਰੇਸ਼ੇ ਨਹੀਂ ਲੱਗੇ, ਇਹ ਹੋਰ ਮੈਂ ਮੈਨੂੰ ਸੀਰੀਜ਼ ਹੋਰ ਲੱਗੀ ਵੀ ਕਾਰਵਿੰਗ ਵਾਲੀ ਕਿ ਉਹੀ ਆ?
ਕਾਰਵਿੰਗ ਹੈ ਜੀ, ਦੇਖੋ ਰੇਸ਼ਾ ਸ਼ਾਈਨ ਕਰ ਰਿਹਾ, ਜਿਵੇਂ ਇੱਥੇ ਰੇਸ਼ਾ ਸ਼ਾਈਨ ਪੈ ਰਹੀ ਹੈ ਨਾ।
ਹਾਂ, ਉਹ ਸਿੱਧੀ ਧੁੱਪ ਪੈ ਰਹੀ ਹੈ ਨਾ, ਜਦੋਂ ਉਹ ਛਾਵੇਂ ਤੋਂ ਚਾਨਣ ਪੈਂਦਾ ਉਦੋਂ ਫਿਰ ਬਾਹਲੇ ਸ਼ਾਈਨ ਕਰਦੇ ਆ।
ਹਾਂ, ਫਿਰ ਜ਼ਿਆਦੇ, ਹਾਂ ਫਿਰ ਜਿਹੜੀ ਕਾਰਵਿੰਗ ਆ ਉੱਠਦੀ ਹੈ ਜ਼ਿਆਦਾ ਇਹਦੀ।
ਆਹ ਆਹ ਦੇਖੋ, ਹੁਣ ਦੇਖੋ ਉਹ ਟਾਇਲ, ਇੱਥੋਂ ਦੇਖੋ ਉਹ ਟਾਇਲ।
ਹੂੰ ਬਾਕੀ ਦੇਖੋ ਸਿੰਗਲ ਕਲਰ ਲੱਗਿਆ, ਚੈਸ ਟੈਪ ਨੂੰ ਛੱਡ ਕੇ ਇਹਨਾਂ ਨੇ ਸਿੰਗਲ ਕਲਰ ਚੂਜ਼ ਕੀਤਾ, ਪਰ ਬਹੁਤ ਸੋਹਣਾ ਲੱਗ ਰਿਹਾ ਮਤਲਬ।
ਹੂੰ ਬਹੁਤ ਕਮਾਲ, ਬਹੁਤ ਕਮਾਲ। ਇਹਦੇ ਉਹ ਡੱਬੇ ਜੇ ਬਣ ਰਹੇ ਆ ਹਨਾ ਜੀ, ਜੇ ਆਪਾਂ ਗੌਰ ਨਾਲ ਦੇਖੀਏ
ਹਾਂ, ਵਿੱਚ ਵੀ ਇਹਦੇ ਮਤਲਬ ਸਹੀ ਹੈ ਤੁਹਾਡੀ ਗੱਲ ਜੀ।
ਹਨਾ, ਉਹ ਉਹਨਾਂ ਨੇ ਨਾ ਉਹਨੂੰ ਲਾਉਣ ਵਾਲੇ ਨੇ ਉਹਨੂੰ ਉਸ ਤਰ੍ਹਾਂ ਬਣਾ ਕੇ ਲਾਤਾ।
ਹੂੰ ਹੂੰ
ਜੇ ਆਪਾਂ ਗੌਰ ਨਾਲ ਦੇਖੀਏ ਤਾਂ ਚੌਰਸ ਚੌਰਸ ਡੱਬੇ ਅਲੱਗ ਤੋਂ ਬਣ ਰਹੇ ਆ ਹਨਾ।
ਮਿਲਾ ਕੇ ਚੌਰਸ ਹੈਗੇ ਆ ਵਿੱਚ। ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੀ ਲੱਗਦੀ ਹੈ, ਦੇਖੋ ਕਿੰਨਾ ਸੋਹਣਾ ਲੱਗਦਾ।
ਚਲੋ।
ਹੁਣ ਤੁਹਾਨੂੰ ਭੁਲੇਖਾ ਇਹ ਪੈਣਾ ਕਿ ਭਾਈ ਕੋਠੀ ਦਿਖਾਤੀ, ਪਤਾ ਨਹੀਂ ਆਹਾ ਹੀ ਸੀਮਤ ਡਿਜ਼ਾਈਨ ਹੋਣਗੇ, ਆਹਾ ਹੀ ਸੀਮਤ ਮਾਲ ਹੋਊਗਾ, ਪਤਾ ਨਹੀਂ ਥੋੜਾ ਜਿਹਾ ਪਿਆ ਹੋਊਗਾ, ਪਤਾ ਨਹੀਂ ਓਨਾ ਕੀ ਪਿਆ ਹੋਊਗਾ, ਤਾਂ ਕੋਠੀ ਵਾਲਿਆਂ ਨੂੰ ਉਹ ਪਾ ਦੇਤਾ ਹਨਾ ਬਾਈ।
ਹੂੰ ਬਿਲਕੁਲ ਜੀ।
ਬੰਦੇ ਨੂੰ ਐਵੇਂ ਲੱਗਦਾ ਦੇਖ ਕੇ ਬਈ ਯਾਰ ਕੋਠੀ 'ਚ ਕਿਤੇ ਮਾਸਟਰ ਜੀ ਕੋਲ ਕਿਤੇ ਓਨਾ ਕੀ ਨਾ ਪਿਆ ਹੋਵੇ ਤੇ ਕਹਿਤਾ ਹੋਵੇ ਵੀ ਹਾਂ ਬਈ ਹੋ ਸਕਦਾ ਵੀ ਕਹਿੰਦੇ ਹੁਣ ਵੀ ਆਪਾਂ ਮਾੜਾ ਜਿਹਾ ਵਿਖਾ ਦਈਏ ਵੀ ਇੱਥੇ ਉਸੇ ਚੀਜ਼ ਦੇ ਵਿੱਚ ਸਟਾਕ ਵੀ ਬਹੁਤ ਹੈ ਤੇ ਇੱਥੇ ਚੁਆਇਸ ਵੀ ਬਹੁਤ ਹੈ।
ਹਾਂ ਹਾਂ, ਕੋਈ ਵਨ ਟਾਈਮ ਸਟਾਕ ਜਿਹਾ ਪਿਆ ਹੋਵੇ ਤੇ ਉਹ ਦਿਖਾਤਾ ਹੋਵੇ ਮਤਲਬ ਉਹਨਾਂ ਨੇ। ਹੂੰ ਬਿਲਕੁਲ ਜੀ। ਹੂੰ ਚੁਆਇਸ ਤਾਂ ਇਹ ਦੇਖੋ ਆਪਣੇ ਕੋਲੇ ਛੇ ਚਾਰ ਤੋਂ ਸ਼ੁਰੂ ਹੋ ਜਾਂਦੀ ਹੈ ਟਾਈਲ।
ਤੇ ਉਸ ਹੂੰ
ਸਾਈਜ਼ ਦੀ ਕੋਈ ਦਿੱਕਤ ਨਹੀਂ, ਜੋ ਮਰਜ਼ੀ ਸਾਈਜ਼ ਲਾਓ, ਬੱਤੀ ਚੌਂਹਠ ਲਾਓ, ਦੋ ਵੇ ਚਾਰ ਲਾਓ, ਛੇ ਚਾਰ ਲਾਓ, ਐਂਡਲੈਸ ਸੀਰੀਜ਼ ਲਾਓ, ਐਂਡਲੈਸ ਟਾਈਲ ਹੈ ਜੀ।
ਐਂਡਲੈਸ ਲਾਓ, ਹਾਂ ਐਂਡਲੈਸ ਪਈ ਆ ਦੇਖੋ, ਇਹ ਸਾਰੇ ਫਰਸ਼ ਤੇ ਇੱਕੋ ਹੀ ਲੱਗਿਆ ਲੱਗੂਗਾ, ਇੱਕੋ ਹੀ ਲੱਗੂਗਾ ਵੀ ਭਾਈ ਇੱਕੋ ਹੀ ਲਾਈ ਹੋਈ ਆ, ਕੋਈ ਦੂਜੀ ਟਾਇਲ ਹੀ ਨਹੀਂ ਲਾਈ ਹੋਈ। ਆ ਲਓ, ਆ ਐਂਡਲੈਸ ਪਈ ਆ।
ਦੋ ਵੇ ਚਾਰ ਦਾ ਸਾਈਜ਼ ਹੈ, ਐਂਡਲੈਸ ਸੀਰੀਜ਼ ਦੇ ਵਿੱਚ ਹੈ, ਕਾਰਵਿੰਗ ਸੀਰੀਜ਼ ਹੈ।
ਹੂੰ
ਦੇਖੋ ਕਾਰਵਿੰਗ ਦੇਖੋ
ਹੂੰ ਆ ਦੇਖੋ ਇਹਦੇ ਰੇਸ਼ੇ ਚਮਕਣਗੇ, ਇਹਦੇ ਰੇਸ਼ੇ ਚਮਕਣਗੇ।
ਜੋ। ਹੂੰ
ਤੇ ਆਹ ਬਹੁਤ ਅਲੱਗ ਚੀਜ਼ ਆ ਗਈ ਹੈ ਜੀ ਜਿਹੜੀ ਅੱਗੇ ਨਹੀਂ, ਮੈਂ ਬਹੁਤ ਪਿਆਰਾ ਪਿਆਰੀ ਚੀਜ਼ ਆ ਗਈ ਆ ਆਹਾ।
ਕਲਾਸੀਕਲ ਲੁੱਕ ਦੇ ਵਿੱਚ ਆ ਗਈ। ਹਾਂਜੀ,
ਤੇ ਇਧਰਲੇ ਪਾਸੇ ਇਹਦੇ ਰੇਸ਼ੇ ਬਹੁਤ ਅਲੱਗ ਆ ਜੀ, ਇਹਦੇ ਰੇਸ਼ੇ ਬਹੁਤ ਅਲੱਗ ਆ।
ਇਹ ਬੁੱਕ ਮੈਚ ਸੀਰੀਜ਼ ਦੇ ਵਿੱਚ ਆ ਗਈ ਜੀ ਇਹ।
ਤੇ ਉਹ ਉਹਦੇ ਵੀ ਦਿਖਾ ਦਿਓ ਚੁਆਇਸ ਜਿਹੜੀ ਆਪਾਂ ਬਾਹਰਲੇ ਪਾਸੇ ਲਵਾਈ ਸੀਗੀ, ਜਿਹੜੀ ਆਮ ਲੌਬੀ 'ਚ ਆ ਤਾਂ ਆ ਤਾਂ ਲੌਬੀ 'ਚ ਲਾ ਦਿੰਦੇ ਆ ਜੀ, ਤਾਂ ਹਾਂ ਉੱਪਰ
ਓਪਨ ਏਰੀਆ ਦੇ ਵਿੱਚ ਮਤਲਬ।
ਹਨਾ ਜੀ, ਉੱਪਰਲੇ ਏਰੀਏ ਦੇ ਵਿੱਚ, ਓਪਨ ਏਰੀਏ ਦੇ ਵਿੱਚ ਆਹ ਲਾ ਦਿੰਦੇ ਹੁੰਦੇ ਆ।
ਹਾਂਜੀ।
ਇਹ ਇਹ ਤਾਂ ਆਹ ਉਹ ਆ ਨਾ ਜਿਹੜੀ ਇੱਟਾਂ ਤੋਂ ਵੀ ਸਸਤੀ ਪੈ ਜਾਂਦੀ ਹੈ।
ਹੂੰ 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 ਨਹੀਂ, ਇਹ ਅਲੱਗ ਚੀਜ਼ ਹੈ, ਇਹ ਤੇ ਆਪਾਂ ਵਜਨ ਦੇ ਸਕਦੇ ਹਾਂ ਮਤਲਬ
ਹਾਂਜੀ। ਅੱਛਾ ਅੱਛਾ, ਇਹਨੂੰ ਤਾਂ ਆਪਾਂ ਬਾਹਰਲੇ ਏਰੀਏ 'ਚ ਲਾ ਸਕਦੇ ਹਾਂ ਜਿੱਥੇ ਕਾਰਾਂ ਗੱਡੀਆਂ ਕਾਰਾਂ ਗੱਡੀਆਂ ਵਾਲਾ।
ਬਾਹਰਲੇ ਏਰੀਏ ਨੀਚੇ, ਹਾਂ, ਕਾਰਾਂ ਗੱਡੀਆਂ ਵਾਸਤੇ। ਇਹ ਉਨੱਤੀ ਰੁਪਏ ਸਕੁਅਰ ਫੁੱਟ ਦੀ ਰੇਂਜ 'ਚ ਆ ਗਈ।
ਠੀਕ ਹੈ ਜੀ।
ਜਿਹੜੀ ਆਪਾਂ ਕਹਿੰਦੇ ਆ ਵੀ ਉੱਪਰ ਟੈਰਸ ਤੇ ਲਗਾਉਣੀ ਆ ਆਪਾਂ, ਉਹ ਆਹ ਵਾਲੀ ਸੀਰੀਜ਼ ਆ ਗਈ ਜੀ।
ਹੂੰ ਹਾਂ, ਜਿਵੇਂ ਉੱਪਰਲੀ ਮੰਜ਼ਲ ਤੇ ਬਾਹਰਲੇ ਪਾਸੇ ਲਾਉਣੀ ਆ।
ਓਪਨ ਦੇ ਵਿੱਚ ਕਿਤੇ ਵੀ ਲਗਾ, ਅੰਦਰ ਵੀ ਲਗਾ ਸਕਦੇ ਆ ਮਤਲਬ।
ਹੂੰ ਤੇ ਇਹ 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 ਇੱਟਾਂ ਨਾਲੋਂ ਸਸਤੀ ਪੈ ਜਾਂਦੀ ਤੇ
ਇੱਟਾਂ ਨਾਲੋਂ ਸਸਤੀ ਪੈਂਦੀ ਹੈ, ਬਾਈ ਰੁਪਏ ਸਕੁਅਰ ਫੁੱਟ ਰੇਟ ਹੈ ਜੀ ਮਤਲਬ ਇਸ ਦਾ।
ਬਾਈ ਰੁਪਈਏ ਸਕੁਅਰ ਫੁੱਟ ਦੇ ਵਿੱਚ ਇੱਟਾਂ ਨਾਲੋਂ ਸਸਤੀ ਪੈ ਜਾਂਦੀ। ਤੁਸੀਂ ਲਾ ਕੇ ਜਦੋਂ ਮਰਜ਼ੀ ਲਾ ਕੇ ਦੇਖ ਲਿਓ।
ਕਲਰ ਬਹੁਤ ਹੈ, ਵੈਰਾਈਟੀ ਦੀ ਕੋਈ ਦਿੱਕਤ ਨਹੀਂ ਇਹਦੇ 'ਚ। ਆਹ ਦੇਖੋ ਸਾਰੇ ਕਲਰ
ਹਾਂ ਹੂੰ ਆਹ ਦੇਖੋ।
ਆਹ ਦੇ। ਔਰ ਦੂਸਰੀ ਗੱਲ ਇਹ ਹੈ, ਰੈਗੂਲਰ ਮਾਲ ਹੈ, ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ,
ਹਾਂ, ਤੇ ਇਹ ਜਿੰਨਾ ਮਰਜ਼ੀ ਲੈ ਜਾਓ, ਇਹ ਵੀ ਨਹੀਂ ਕਿ ਭਾਈ ਬਾਈ ਰੁਪਈਏ ਫੁੱਟ ਤਾਂ ਪਤਾ ਨਹੀਂ ਸੀਮਤ ਹੀ ਆ, ਇੰਨਾ ਕੀ ਹੋਊਗਾ ਤੇ ਦੇਤਾ ਤੇ ਮੁੱਕ ਗਿਆ।
ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਹਰ ਆਰਡਰ ਤੇ ਹਰ ਗੱਡੀ 'ਚ ਮਾਲ ਮਤਲਬ ਹਰ ਡਿਜ਼ਾਈਨ ਕੰਟੀਨਿਊ ਹੁੰਦਾ ਰਹਿੰਦਾ ਆਪਣੇ ਕੋਲੇ,
ਤੁਸੀਂ ਭਾਵੇਂ ਯਾਰ ਗੁਰਦੁਆਰਾ ਸਾਹਿਬ ਦਾ ਕੰਮ ਵੱਢ ਲਓ, ਇੱਥੋਂ ਮਾਲ ਨਹੀਂ ਮੁੱਕਦਾ।
ਮਾਲ ਨਹੀਂ ਮੁੱਕਣ ਦਿੰਦਾ।
ਹਾਂ,
ਆਹ
ਇਹ ਮਾਲ ਨਹੀਂ ਮੁੱਕਣਾ। ਇਹ ਇਹ ਉਹ ਆ ਜਿਹੜਾ ਬਾਈ ਰੁਪਈਏ ਚ, ਬਾਈ ਰੁਪਏ ਸਕੁਅਰ ਫੁੱਟ।
ਬਾਈ ਰੁਪਏ ਸਕੁਅਰ ਫੁੱਟ ਦੇ ਵਿੱਚ ਹੈ।
ਆ ਜਾਓ। ਤੇ ਆ ਆ ਉਹ ਆ ਸੱਚ ਜਿਹੜੀ ਆਪਾਂ ਬਾਹਰ ਲਾਉਂਦੇ ਜਿੱਥੇ ਭਾਰ ਆ ਸਕਦਾ,
ਹਾਂ, ਜਿੱਥੇ ਆਪਾਂ ਵਜਨ ਦੇਣਾ,
ਨਾ ਸਲਿੱਪ ਕਰੇ।
ਹਾਂ, ਐਂਟੀ ਸਕਿੱਡ ਦੇ ਵਿੱਚ ਹੈ, ਨਾ ਧੁੱਪ ਛਾਂ ਦਾ ਅਸਰ ਹੈ ਇਹਦੇ ਤੇ ਕੋਈ।
ਹੂੰ
ਓਪਨ ਏਰੀਆ 'ਚ ਜਿੱਥੇ ਮਰਜ਼ੀ ਆਪਾਂ ਇਹਨੂੰ ਲਗਾ ਸਕਦੇ ਹਾਂ।
ਹਾਂ, ਇਹ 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 ਉਹ ਆ ਜਿਹੜੀ ਭਾਰ ਸਹਿੰਦੀ ਹੈ।
ਇਹ ਉਹ ਸੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਇਸ ਤੋਂ ਭਾਰ ਸਹਿਣ ਲਈ ਇਸ ਤੋਂ ਵੀ ਜ਼ਿਆਦਾ ਸਾਨੂੰ ਮਜ਼ਬੂਤ ਚਾਹੀਦਾ, ਵੀ ਮੰਨ ਲਓ ਅਸੀਂ ਤਾਂ ਭਰੀ ਵੀ ਟਰਾਲ ਕੋਈ ਚੜਾਉਣੀ ਆ, ਤਾਂ ਉਹ ਫਿਰ ਉਸ ਤੋਂ ਹਾਂ
ਬਾਕੀ ਕਲਰ ਵਗੈਰਾ ਫਿਰ ਆਪਾਂ ਦੇਖੋ ਚੱਲਣ ਤਾਂ ਇਹ ਵੀ ਚੱਲ ਲੈਂਦੀ ਆ, ਪਰ ਕਈ ਵਾਰ ਕੀ ਹੁੰਦਾ ਲੱਗਣ ਦੇ ਵਿੱਚ ਥੋਥ ਹੈ, ਫਿਰ ਉੱਥੇ ਇਹਦਾ ਪੜਾਕਾ ਪੈ ਜਾਂਦਾ ਟਾਇਲ ਦਾ।
ਹਾਂ
ਵੀ ਆਪਾਂ ਗਰੰਟੀ ਨਹੀਂ ਦਿੰਦੇ ਇਸ ਚੀਜ਼ ਦੀ, ਕਸਟਮਰ ਨੂੰ ਸ਼ੋਰਿਟੀ ਨਹੀਂ ਦਿੰਦੇ ਵੀ ਤੂੰ ਚਾਲੀ ਪੰਜਾਹ ਕੁਇੰਟਲ ਵਜਨ ਤੱਕ, ਜਿਵੇਂ ਬਹੁਤ ਦੁਕਾਨਦਾਰ ਕਹਿੰਦੇ ਨਾ ਚੜ੍ਹਾਈ ਪੂਰਾ ਕੋਈ ਦਿੱਕਤ ਨਹੀਂ, ਪਰ ਕੱਲ੍ਹ ਨੂੰ ਲਾਂਭੇ ਤੋਂ ਡਰਦੇ ਆ ਉਸ ਚੀਜ਼ ਦੇ ਵਿੱਚ।
ਹਾਂ ਤੇ ਉਹ ਹਾਂ ਤੇ ਉਹ ਉਹਦੇ ਲਈ ਟਾਇਲ ਹੋਰ ਹੋਰ ਮਜ਼ਬੂਤ ਟਾਇਲ ਹੈਗੀ।
ਉਹਦੇ ਲਈ ਫੁੱਲ ਬੋਡੀ ਹੋਰ ਅੱਗੇ ਵੈਰਾਈਟੀ ਆ ਜਾਂਦੀ ਹੈ।
ਠੀਕ ਹੈ ਜੀ। ਤੇ ਇਧਰਲੇ ਪਾਸੇ ਕੀ ਦੇ ਰਹੇ ਆ?
ਇੱਧਰ ਬੱਤੀ ਚੌਂਹਠ ਆ ਗਈ, ਤੇ ਬਾਕੀ ਆਪਾਂ ਫੁੱਲ ਬੋਡੀ ਜਿਹੜੀ ਆਪਾਂ ਕਹਿੰਦੇ ਸੀ ਹੋਰ ਇਦੂ ਹੈਵੀ
ਹਾਂ, ਆ ਆ ਆ ਆਹ ਚੀਜ਼ ਆ ਜਿਹੜੀ ਅਸਲੀ ਆ ਆ ਫੁੱਲ ਬਾਡੀ ਆ ਜਿਹੜੀ ਤੁਸੀਂ ਪੌੜੀਆਂ ਵਗੈਰਾ ਤੇ ਤੁਸੀਂ ਲਾ ਸਕਦੇ ਆ, ਤੁਹਾਨੂੰ ਉਹ ਮੋਲਡਿੰਗ ਲਾਉਣ ਦੀ ਲੋੜ ਨਹੀਂ।
ਫੁੱਲ ਬੋਡੀ ਆ ਗਈ ਜੀ। ਉਹ ਉਹ ਸਟੈਪ ਆ ਗਏ, ਉਹ ਆਪਾਂ ਉੱਧਰ ਦਿਖਾਉਣੇ ਆ, ਉਹ ਲੰਮੇ ਸਟੈਪ ਆ ਗਏ ਚਾਰ ਚਾਰ ਫੁੱਟ ਦੇ।
ਹਾਂ, ਪਰ ਇਹ ਇਹ ਉਹ ਸੇਮ।
ਇਹ ਪਾਰਕਿੰਗ ਟਾਇਲ ਆ ਗਈ, ਮਤਲਬ ਜਿਹੜੀ ਆਪਾਂ ਕਹਿੰਦੇ ਵੀ ਆਪਾਂ ਭਰਿਆ ਹੋਰ ਮਾਲ ਜਿੰਨਾ ਮਰਜ਼ੀ ਵਜਨ ਚੜਾ ਲਓ ਇਹਦੇ ਤੇ।
ਅੱਛਾ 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 ਅੱਛਾ, ਇਹ ਇਹ ਤੇ
ਬ੍ਰਾਂਡਡ ਟਾਇਲ ਹੈ, ਬਹੁਤ ਹੈਵੀ ਟਾਇਲ ਹੁੰਦੀ ਹੈ, ਮਤਲਬ ਉਨੱਤੀ ਕਿਲੋ ਤੋਂ ਪਲੱਸ ਬਾਕਸ ਦਾ weight ਹੁੰਦਾ ਇਹਦਾ।
ਅੱਛਾ, ਇਹ ਇਹ ਇਹਦਾ ਰੇਟ ਕੀ ਪਊਗਾ?
ਇਹ ਬਿਆਲੀ ਤੇ ਪੰਤਾਲੀ ਰੁਪਏ ਫੁੱਟ ਹੁੰਦੀ ਹੈ, ਜਿਵੇਂ ਲਾਈਟ ਕਲਰ ਬਿਆਲੀ ਹੈ, ਡਾਰਕ ਕਲਰ ਪੰਤਾਲੀ ਹੈ, ਪੂਰਾ ਭਾਰ ਚੱਲੂਗੀ।
ਹਾਂ, ਇਹ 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 ਪੂਰਾ ਭਾਰ ਚੱਲੂਗੀ। ਆ ਜੋ ਪੌੜੀਆਂ ਵਾਲੇ ਸਟੈਪ ਵੀ ਦਿਖਾਉਂਦੇ ਆ ਅੱਗੇ। ਤੇ ਆਹਾ ਜੀ ਆਹਾ
ਇਹ ਦੋ ਬਾਈ ਦੋ ਦੀ ਟਾਇਲ ਆ ਗਈ ਜੀ, ਡਬਲ ਚਾਰਜ ਆ ਗਈ, ਆ ਬੁੱਕ ਮੈਚ ਆ ਗਈ।
ਜੀ।
ਅੱਜ ਤੁਹਾਨੂੰ ਮੈਂ ਹੁਣ ਸਟੈਪ ਦਿਖਾਉਣਾ। ਇਹ ਦੋ ਬਾਈ ਚਾਰ ਦੀ ਟਾਇਲ ਹੈ ਸਾਰੀ,
ਹੂੰ ਤੇ ਆਹ ਫੁੱਲ ਬਾਡੀ ਦੇ ਵਿੱਚ ਆਹ ਪਏ ਆ ਉਹ ਆਹ ਆਹ ਸਟੈਪ ਪਏ ਆ।
ਇਹ ਫੁੱਲ ਬੋਡੀ ਦੇ ਸਟੈਪ ਆ ਗਏ ਜੀ।
ਜਿਹੜੀ ਆਹ ਚੀਜ਼ ਆ ਨਾ, ਜਦੋਂ ਆਪਾਂ ਦੂਸਰੀ ਟਾਇਲ ਲਾ ਦਿੰਨੇ ਆ ਨਾ ਪੌੜੀ ਤੇ, ਉਹ ਝਾਕਣ ਲੱਗ ਜਾਂਦੀ ਆ ਇੱਥੋਂ।
ਹੂੰ ਆਹ ਦੇਖੋ ਨਾ, ਇਹਦਾ ਗੋਲਾ ਬਣਿਆ ਹੋਇਆ, ਬਿਲਕੁਲ ਸੇਮ ਗੋਲਾ ਡਿੱਟੋ ਉਵੇਂ।
ਜੇ ਮੰਨ ਕੇ ਚਲੋ ਇਹਨੂੰ ਹੋਰ ਵੀ ਵੱਢ ਦਿਆਂਗੇ ਤਾਂ ਇਸ ਤਰ੍ਹਾਂ ਦਾ ਗੋਲਾ ਹੀ ਫੇਰ ਨਿਕਲ ਆਊਗਾ।
ਇਸ ਤਰ੍ਹਾਂ ਹੀ ਸੇਮ ਨਿਕਲਣਾ ਮਤਲਬ।
ਮਤਲਬ ਇਹਦੇ ਇਹ ਇਹ ਪੌੜੀਆਂ ਵਾਸਤੇ ਪਰਫੈਕਟ ਚੀਜ਼ ਇਹ ਹੈ।
ਹਾਂ, ਦੇਖੋ ਨਾਲੇ ਐਂਟੀ ਸਕਿਡ ਹੈ ਤੇ ਹੱਥ ਫੇਰ ਕੇ ਦੇਖੋ, ਰਫ ਕੀਤਾ ਹੋਇਆ, ਕੋਈ ਸਲਿੱਪਰੀ ਦੀ ਦਿੱਕਤ ਨਹੀਂ, ਕੁਛ ਨਹੀਂ।
ਹੂੰ ਹੂੰ ਇਹ ਇਹ ਸਪੈਸ਼ਲ ਬਣੀ ਹੋਈ ਉਹਦੇ ਵਾਸਤੇ ਆ, ਬਣੀ ਹੋਈ ਉਹਦੇ ਵਾਸਤੇ ਆ ਜਿਹੜੀ ਗੱਲ ਆ।
ਬਣੀ ਪੌੜੀਆਂ ਵਾਸਤੇ ਹੈ ਜੀ ਇਹ।
ਤੇ ਆਪਾਂ ਉਹ ਵੀ ਦਿਖਾਤਾ, ਆਪਾਂ ਉਹ ਬਾਥਰੂਮ ਕਨਸੈਪਟ ਵੀ ਦਿਖਾ ਦਈਏ ਜਿਹੜੇ ਮਤਲਬ ਕਿ ਆਪਾਂ ਉੱਥੇ ਕੋਠੀ ਦੇ ਵਿੱਚ ਦਿਖਾਤਾ ਕਿ ਅੱਠ ਹਜ਼ਾਰ ਰੁਪਏ ਦੇ ਵਿੱਚ ਬਣ ਜਾਂਦਾ।
ਹਾਂ, ਆ ਸਾਰੇ ਦੇਖੋ ਆਪਣੇ ਕੋਲੇ ਲਾਈਵ ਮੋਕਅਪ ਛੱਤ ਤੱਕ ਲੱਗੇ ਪਏ ਆ।
ਹਾਂ,
ਅੱਜ ਕੱਲ੍ਹ ਗਿਆਰਾਂ ਗਿਆਰਾਂ ਫੁੱਟ ਦੇ, ਬਾਰਾਂ ਫੁੱਟ ਤੱਕ ਦੀ ਹਾਈਟ ਦੇ ਬਾਥਰੂਮ ਲੱਗਦੇ ਨੇ ਮਤਲਬ।
ਇੱਕ ਸਭ ਤੋਂ ਵੱਡੀ ਗੱਲ ਇਹ ਵੀ ਇੱਥੇ ਲਾ ਕੇ ਉਹ ਦਿਖਾਤਾ ਕਿ ਭਾਈ ਤੁਹਾਨੂੰ ਕਿਸੇ ਵੀ ਆਰਕੀਟੈਕਟ ਤੋਂ ਡਿਜ਼ਾਈਨ ਕਰਾਉਣ ਦੀ ਲੋੜ ਨਹੀਂ, ਇੱਥੇ ਡਿਜ਼ਾਈਨ ਕੀਤੇ ਕਰਾਏ ਹੈਗੇ।
ਡਿਜ਼ਾਈਨ ਸਾਰੇ ਬਣੇ ਪਏ ਆ, ਤੁਸੀਂ ਸਿਲੈਕਟ ਕਰੋ, ਸੇਮ ਇਹੀ ਆਪਣੇ ਘਰ ਤਿਆਰ ਹੋ ਜਾਣਾ ਮਤਲਬ।
ਹਾਂ ਵੀ ਮਤਲਬ ਤੁਸੀਂ ਸਿਰਫ ਜਸਟ ਇੱਥੋਂ ਇੱਕ ਫੋਟੋ ਕੈਪਚਰ ਕਰ ਲਓ ਤੇ ਕਹਿ ਦਿਓ ਜੀ ਆਹ ਭੇਜ ਦਿਓ,
ਇੰਨਾ ਮਾਲ ਭੇਜ ਦਿਓ, ਇੰਨਾ ਸਾਡਾ ਬਾਥਰੂਮ ਹੈ, ਇੰਨੇ ਸਕੁਅਰ ਫੁੱਟ ਹੈ, ਇੰਨੀ ਟਾਇਲ ਸਾਨੂੰ ਚਾਹੀਦੀ ਹੈ।
ਹਾਂ ਮਿਣ ਕੇ ਭੇਜ ਦਿਓ। ਆਹ ਦੇਖੋ ਮਗਰਲੇ ਪਾਸੇ ਪ੍ਰੀਤ ਕਿੱਡਾ ਸੋਹਣਾ ਲੱਗਿਆ ਪਿਆ। ਇਹ ਤਾਂ ਹਰ ਵਾਰੀ ਤੁਹਾਡੇ ਕੋਲ ਤਾਂ ਮੇਰੇ ਹਿਸਾਬ ਨਾਲ ਸੈਂਕੜੇ ਹੋਣਗੇ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਲਾਈ ਜਾਂਦੇ ਹੋ।
ਬਹੁਤ ਅਸੀਂ ਵੈਰਾਈਟੀ ਅਪਡੇਟ ਕਰਦੇ ਰਹਿੰਦੇ ਆ ਮਤਲਬ। ਦੇਖੋ ਇਸ ਤੇ
ਆਹ ਤਕਰੀਬ ਆਹ ਦੇਖੋ, ਲਓ ਆਹ ਆਹ ਦੇਖੋ ਆਹ ਕਿੱਡਾ ਸੋਹਣਾ।
ਪਹਿਲਾਂ ਆਪਣੇ ਇਸ ਤਰ੍ਹਾਂ ਇੱਥੇ ਪਤੰਗ ਕਟਿੰਗ ਲੱਗਿਆ ਹੋਇਆ ਸੀ ਬਾਥਰੂਮ, ਹੁਣ ਚੇਂਜ ਕਰਕੇ ਦੇਖੋ ਨਿਊ ਲੁੱਕ ਦੇ ਵਿੱਚ ਕੋਈ ਪੈਟਰਨ ਚੇਂਜ ਹੋ ਗਿਆ ਤਾਂ ਉਹਨੂੰ ਅਪਡੇਟ ਕਰਤਾ ਮਤਲਬ ਅਸੀਂ।
ਹੂੰ ਹਾਂ, ਆਹ ਲੱਗਿਆ ਹੋਇਆ। ਤੇ ਇੱਕ ਗੱਲ ਹੋਰ ਆ ਵੀ ਜਿਹੜੇ ਨਾ ਮਤਲਬ ਬਹੁਤ ਵਾਰੀ ਬੰਦਾ ਕੋਈ ਬਾਹਰ ਬੈਠਾ ਹੁੰਦਾ ਤੇ ਬਾਹਰ ਬੈਠਾ ਬੰਦਾ ਆਨਲਾਈਨ ਤੁਹਾਡੇ ਤੋਂ ਕੋਈ ਚੀਜ਼ ਚੈੱਕ ਕਰ ਲਵੇ ਤਾਂ ਆਨਲਾਈਨ ਹੀ ਪੇਮੈਂਟ ਪਾ ਦੇਵੇ ਤੇ ਉਹਦੇ ਘਰੇ ਮਾਲ ਪਹੁੰਚ ਜਾਊਗਾ।
ਹੂੰ ਹੂੰ ਬਹੁਤ ਕਸਟਮਰ, ਜਿੰਨੇ ਐਨ ਆਰ ਆਈ ਕਸਟਮਰ ਆ, ਕੋਈ ਅਮਰੀਕਾ ਬੈਠੇ ਆ, ਇਟਲੀ ਬੈਠੇ ਆ, ਫਰਾਂਸ ਬੈਠੇ ਆ, ਸਾਨੂੰ ਵੀਡੀਓ ਕਾਲ ਤੇ ਅਸੀਂ ਉਹਨੂੰ ਸਿਲੈਕਟ ਕਰਵਾ ਦਿੰਦੇ ਆ।
ਜੀ ਜੀ
ਚਾਹੇ ਉਹ ਜਲੰਧਰ ਦੇ ਆ, ਚਾਹੇ ਕਪੂਰਥਲੇ ਦੇ ਆ, ਅੰਮ੍ਰਿਤਸਰ ਦੇ ਆ, ਬਹੁਤ ਸਾਡੇ ਵੀਰ ਭਰਾ ਬਾਹਰ ਬੈਠੇ ਨੇ ਤੇ ਸਾਨੂੰ ਬਹੁਤ ਸਾਰੇ ਆਰਡਰ ਉਹਨਾਂ ਦੇ ਆ ਰਹੇ ਆ ਮਤਲਬ।
ਜੀ ਜੀ ਹਾਂ, ਤੁਸੀਂ ਕਿਤੇ ਵੀ ਬੈਠੇ ਆ, ਤੁਸੀਂ ਕੋਈ ਚੱਕਰ ਨਹੀਂਗਾ। ਮਤਲਬ ਇਹ ਬੰਦੇ ਇੱਕ ਜ਼ਿੰਮੇਵਾਰ ਰਿਸਪੌਂਸੀਬਲ ਬੰਦੇ ਬੈਠੇ ਆ, ਤੁਸੀਂ ਕਿਸੇ ਬਗਾਨੇ ਬੰਦੇ ਨੂੰ ਪੈਸੇ ਨਹੀਂ ਪਾ ਰਹੇ, ਤੁਹਾਡਾ ਪੈਸਾ ਤੁਹਾਡੇ ਘਰੇ ਹੀ ਆ।
ਘਰੇ ਜਾਣਾ, ਜੋ ਸੇਮ ਚੀਜ਼ ਤੁਹਾਨੂੰ ਦਿਖਾਈ ਹੈ, ਸੇਮ ਡਿਟੋ ਟਾਇਲ ਦਿਖਾਈ ਹੈ, ਉਹੀ ਤੁਹਾਡੇ ਘਰ ਡਿਲੀਵਰੀ ਹੋਣੇ ਮਤਲਬ।
ਹਾਂ, ਤੇ ਜਿਹੜੀ ਆਪਾਂ ਕੈਮਰੇ ਤੇ ਦੇਖਣ ਨੂੰ ਥੋੜਾ ਤੁਹਾਨੂੰ ਫਰਕ ਲੱਗ ਸਕਦਾ, ਪਰ ਜਿਹੜੀ ਅਸਲੀਅਤ ਦੇ ਵਿੱਚ ਪਹੁੰਚੋਗੇ ਉਸ ਤੋਂ ਵੀ ਵਧੀਆ ਜਾਊਗੀ।
ਉਸ ਤੋਂ ਵਧੀਆ ਚੀਜ਼ ਆਊਗੀ ਲੱਗਣ ਤੋਂ ਬਾਅਦ, ਲੁੱਕ ਉਹਦੀ ਅਲਟੀਮੇਟ ਲੁੱਕ ਹੈ। ਹੁਣ ਆਪਾਂ ਕੋਠੀਆਂ ਦੇਖ ਕੇ ਆਏ, ਦੇਖੋ ਇੱਥੇ ਟਾਇਲ ਲੱਗੀ ਦੀ ਲੁੱਕ ਹੋਰ ਹੈ, ਪਰ ਲੱਗਣ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਉਂਦੀ ਹੈ ਮਤਲਬ ਵੀ।
ਹੂੰ ਮੈਂ ਤਾਂ ਹੈਰਾਨ ਸੀ, ਇੱਕ ਕੋਠੀ ਵਾਲੇ ਸੱਜਣ ਤੋਂ ਰਿਵਿਊ ਲਿਆ ਤੇ ਉਹ ਕਹਿੰਦਾ ਵੀ ਛੱਬੀ ਲੱਖ ਦਾ ਪੱਥਰ ਲਾਉਣ ਵਾਲੇ ਸਾਡੇ ਪੰਜ ਲੱਖ ਵਾਲੇ ਪੱਥਰ ਤੋਂ ਹੈਰਾਨ ਆ।
<laughs> ਹਾਂ, ਉਹਨਾਂ ਰਿਲੇਟਿਵ ਦੇ ਲੱਗਿਆ ਹੋਣਾ, ਦੇਖੋ ਉਹਨਾਂ ਨੇ ਆਪਦੀ ਕੋਈ ਅੱਸੀ ਰੁਪਏ ਫੁੱਟ ਜਾਂ ਸੱਤਰ ਰੁਪਏ ਜੋ ਵੀ ਕਹਿ ਰਹੇ ਸੀ, ਦੇਖੋ ਆਪਾਂ ਉਹਨਾਂ ਨੂੰ ਨਹੀਂ ਜਾਣਦੇ, ਪਰ ਉਹ ਦੱਸ ਰਹੇ ਸੀ ਵੀ ਮੈਂ ਤੇਤੀ ਰੁਪਏ ਫੁੱਟ ਤੇ ਟਾਇਲ ਲੈ ਕੇ ਆਇਆ ਤੇ ਉਦੋਂ ਕਿਤੇ ਵਧੀਆ ਲੱਗ ਰਹੀ ਹੈ ਲੱਗਣ ਤੋਂ ਬਾਅਦ।
ਹਾਂ ਹਾਂ ਹੂੰ ਹੂੰ ਮਤਲਬ ਇੱਕ ਤੁਹਾਨੂੰ ਮੈਂ ਚੀਜ਼ ਹੋਰ ਦਿਖਾਵਾਂ ਕਿ ਬਹੁਤ ਵਾਰ ਸਾਡੇ ਦਿਮਾਗਾਂ ਦੇ ਵਿੱਚ ਇੱਕ ਚੀਜ਼ ਜਾ ਵੜਦੀ ਆ। ਕਈ ਵਾਰੀ ਜਿਹੜੇ ਕਸਟਮਰ ਨਵੇਂ ਵੀਡੀਓ ਦੇਖ ਰਹੇ ਹੁੰਦੇ ਆ, ਉਹਨਾਂ ਦੇ ਦਿਮਾਗਾਂ ਦੇ ਵਿੱਚ ਇੱਕ ਚੀਜ਼ ਚਲੀ ਜਾਂਦੀ ਆ ਕਿ ਪਤਾ ਨਹੀਂ ਇਹ ਰੇਟ ਤਾਂ ਦੇ ਰਿਹਾ ਕਿ ਸੀਮਤ ਸਟਾਕ ਆ।
ਹੂੰ
ਸੀਮਤ ਕੁਛ ਨਹੀਂ ਗਾ ਇੱਥੇ, ਇੱਥੇ ਤਾਂ ਸੀਮਾ ਹੀ ਕੋਈ ਨਹੀਂ ਗੀ ਮਾਲਕ ਦੀ ਕਿਰਪਾ ਨਾਲ। ਇੱਧਰਲੇ ਪਾਸੇ ਬਾਹਰ ਆ ਜਾਓ, ਆ ਜਾਓ ਮਾਸਟਰ ਜੀ, ਮਾੜਾ ਜਿਹਾ ਗੇੜਾ ਕਢਾ ਦਈਏ।
ਉਹ ਦੇਖੋ ਬਾਹਰ ਦੋ ਗੱਡੀਆਂ ਆਈ ਹੈ, ਇੱਕ ਖਾਲੀ ਹੋ ਗਈਆਂ ਜਾਂ ਖਾਲੀ ਹੋਣ ਵਾਲੀ ਹੈ।
ਉਹ ਦੋ ਟਰਾਲੇ ਆਏ ਖੜੇ ਆ, ਆਏ ਖੜੇ ਆ ਤੇ ਇਧਰਲੇ ਪਾਸੇ ਦੋ ਤਿੰਨ ਲੈ ਕੇ ਹਟੇ ਆ, ਐਵੇਂ ਹੀ ਭੁੰਡੇ ਭਰ ਭਰ ਜਾਈ ਜਾਂਦੇ ਆ। ਇੱਥੇ ਸੀਮਾ ਹੀ ਕੋਈ ਨਹੀਂ ਗੀ। ਤੁਸੀਂ ਮਤਲਬ ਉਹ ਨਾ ਮੰਨ ਲਿਓ ਬਈ ਪਤਾ ਨਹੀਂ ਜੇ ਸਸਤਾ ਦੇ ਰਹੇ ਆ ਤੇ ਕੁਆਲਿਟੀ ਵਾਲਾ ਦੇ ਰਹੇ ਆ ਤਾਂ ਪਤਾ ਨਹੀਂ ਇੰਨਾ ਕੀ ਮਾਲ ਨਾ ਪਿਆ ਹੋਵੇ।
ਨਹੀਂ ਜੀ, ਤੁਸੀਂ ਆਪਾਂ ਨਿਗਾਹ ਮਰਵਾਉਣੇ ਆ, ਤੁਸੀਂ ਵੈਰਾਈਟੀ ਤੇ ਆਪਣਾ ਸਟਾਕ ਚੈੱਕ ਕਰੋ ਮਤਲਬ।
ਹਾਂ ਹੂੰ ਵੀ ਇੱਥੇ ਤਾਂ ਤੁਸੀਂ ਇੱਥੇ ਤਾਂ ਤੁਹਾਨੂੰ ਉਹ ਮਿਲੂਗਾ ਕਿ ਜਿੰਨੇ ਕੁ ਦਿਨ ਗੁਜਰਾਤ ਤੋਂ ਇੱਥੋਂ ਤੱਕ ਪਹੁੰਚਣ ਨੂੰ ਲੱਗਦੇ ਆ, ਇੰਨੇ ਕੁ ਦਿਨਾਂ ਦਾ ਹੀ ਮਾਲ ਬਣਿਆ ਵਾ ਹੁੰਦਾ। ਦੋ ਦੋ ਚਾਰ ਚਾਰ ਪੰਜ ਪੰਜ ਦਿਨ ਪਹਿਲਾਂ ਮਾਲ ਬਣਿਆ ਹੋਇਆ ਇੱਥੇ ਪਹੁੰਚ ਜਾਂਦਾ ਤੇ ਪੰਜਾਂ ਸੱਤਾਂ ਦਿਨਾਂ ਨੂੰ ਕਈ ਵਾਰੀ ਅਗਲੇ ਦੀ ਫਰਸ਼ ਤੇ ਲੱਗੀ ਵੀ ਜਾਂਦਾ ਹੁੰਦਾ ਬਣਨ ਤੋਂ ਬਾਅਦ।
ਬਸ ਬਸ ਆਹ ਦੇਖੋ ਸਾਰਾ ਮਾਲ ਸਟਾਕ ਫੁੱਲ ਹੈ। ਇੱਥੇ ਸ਼ੈੱਡ ਪਾਉਣਾ, ਸ਼ੈੱਡ ਮਾਲ ਤਿਆਰ ਹੈ, ਬਸ ਸ਼ੈੱਡ ਪੈ ਗਿਆ ਤੇ ਇਹ ਵੀ ਆਪਾਂ ਸਟਾਕ ਫੁੱਲ ਕਰ ਦੇਣਾ ਇੱਥੇ ਵੀ,
ਜੀ ਹਾਂ, ਇਹ ਤੇ ਇਹ ਸ਼ੈੱਡ ਦਾ ਮਤਲਬ ਨਾ ਕਿਸੇ ਦਾ ਥੋੜਾ ਜਿਹਾ ਗੱਤਾ ਪੁਰਾਣਾ ਹੋਣ ਦਾ ਕਾਰਨ ਇਹ ਹੈ ਵੀ ਸ਼ੈੱਡ ਤੋਂ ਬਾਹਰ ਪਿਆ ਰਹਿੰਦਾ ਜਦੋਂ, ਤਾਂ ਉਹਦੇ ਕਰਕੇ ਹੋ ਜਾਂਦਾ।
ਸ਼ੈੱਡ ਤੋਂ ਬਾਹਰ ਪਿਆ ਰਹਿ ਜਾਂਦਾ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਬਾਈ ਸੱਜਣੋ, ਤੁਹਾਨੂੰ ਬਿਲਕੁਲ ਜੋ ਅੱਜ ਡਿਜ਼ਾਈਨ ਚੱਲਦਾ ਤੇ ਉਸ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ ਜਿਹੜਾ ਅੱਜ ਤੋਂ ਵੀਹ ਸਾਲ ਨੂੰ ਵੀ ਚੱਲਦਾ ਮਿਲੂਗਾ। ਮਤਲਬ ਰੈਗੂਲਰ ਡਿਜ਼ਾਈਨ ਆ ਜਿਹੜੇ ਚੱਲਦੇ ਹੋਣਗੇ, ਜਿਹੜੇ ਕਦੇ ਨਾ ਪੁਰਾਣੇ ਹੋਣ ਵਾਲੇ ਡਿਜ਼ਾਈਨ, ਕਿਉਂਕਿ ਘਰ ਪਾ ਰਹੇ ਹੁੰਦੇ ਆ, ਕਈ ਵਾਰੀ ਚੱਲਦੀ ਚੀਜ਼ ਲੈ ਲੈਂਦੇ ਆ ਪਰ ਉਹ ਚੱਲ ਹਟਦੀ ਆ ਉਦੋਂ ਬਾਅਦ।
ਬਹੁਤ ਸੋਚ ਸਮਝ ਕੇ ਜਿਹੜੀ ਡਿਜ਼ਾਈਨਿੰਗ ਨੂੰ ਸਿਲੈਕਟ ਕਰਨੀ ਪੈਂਦੀ ਹੈ। ਕਸਟਮਰ ਦੇਖੋ ਆਪਦਾ ਪੂਰਾ ਜ਼ੋਰ ਲਾਉਂਦਾ, ਉਦੋਂ ਪਹਿਲਾਂ ਸਾਨੂੰ ਬਹੁਤ ਮਗਜਮਾਰੀ ਕਰਨੀ ਪੈਂਦੀ ਹੈ ਵੀ ਕਿਸ ਤਰ੍ਹਾਂ ਦੇ ਪੈਟਰਨ ਆਪਾਂ ਸਿਲੈਕਟ ਕਰੀਏ।
ਹੂੰ ਕਿਉਂਕਿ ਘਰ ਉਮਰ ਭਰ ਰਹਿਣਾ।
ਉਮਰ ਭਰ ਦਾ ਬਹੁਤ ਕਸਟਮਰ ਸਾਡੇ ਤੇ ਛੱਡ ਦਿੰਦੇ ਆ ਵੀ ਤੁਹਾਨੂੰ ਤੁਸੀਂ ਆਪਦੇ ਘਰੇ ਲਾਉਂਗੇ ਤਾਂ ਕਿਹੜਾ ਡਿਜ਼ਾਈਨ ਲਾਉਂਗੇ, ਕਹਿੰਦੇ ਸਾਨੂੰ ਅਸਲ।
ਹੂੰ ਦੇਖ ਲਓ, ਪਰਿਵਾਰ ਮੰਨ ਲੈਂਦੇ ਆਪਾਂ ਨੂੰ।
ਹਾਂ, ਫਿਰ ਸਾਨੂੰ ਉੱਥੇ ਉਹ ਚੀਜ਼ ਦੇਣੀ ਪੈਂਦੀ ਹੈ ਵੀ ਕਸਟਮਰ ਯਾਦ ਕਰੇ ਵੀ ਹਮਨੂੰ ਟਾਇਲ ਦਿੱਤੀ ਸੀ ਉਹਨਾਂ ਨੇ।
ਤੁਸੀਂ ਤੁਹਾਨੂੰ ਪਹਿਲਾਂ ਆਪਾਂ ਕੋਠੀ ਦਿਖਾਈ ਹੈ, ਤੁਹਾਨੂੰ ਇੱਕ ਵਧੀਆ ਸੁਜੈਸਟ ਕਰਨਗੇ, ਇੱਕ ਚੰਗੇ ਬੰਦਿਆਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਤੁਹਾਡਾ ਵਾਹ ਪੈ ਜਾਣਾ ਸੱਜਣੋ। ਇਹ ਬੰਦਿਆਂ ਨੇ ਤੁਹਾਨੂੰ ਦੁਕਾਨਦਾਰ ਬਣ ਕੇ ਟੱਕਰਨਾ ਤੇ ਤੁਹਾਡੇ ਰਿਸ਼ਤੇਦਾਰ ਬਣ ਕੇ, ਜਦੋਂ ਤੱਕ ਤੁਹਾਡਾ ਘਰ ਬਣਨਾ ਉਦੋਂ ਤੱਕ ਤੁਹਾਡੇ ਰਿਸ਼ਤੇਦਾਰ ਬਣ ਜਾਣਾ। ਜੇ ਕਿਸੇ ਵੀ ਸੱਜਣ ਨੂੰ ਲੋੜ ਆ ਨਾ ਤਾਂ ਤੁਸੀਂ ਮੌੜ ਮੰਡੀ ਮਾਸਟਰ ਮਾਰਵਲ ਵਾਲਿਆਂ ਦੇ ਸੱਜਣੋਂ ਆ ਸਕਦੇ ਆ। ਬਹੁਤ ਪਿਆਰੇ ਸੱਜਣ, ਨਾ ਤੁਹਾਨੂੰ ਲਾਂਭਾ ਦੇਣ ਦਾ ਮੌਕਾ ਦੇਣਗੇ ਤੇ ਜਿਹੜਾ ਰਿਸ਼ਤੇਦਾਰ ਤੁਹਾਡੇ ਤੋਂ ਵੇਖ ਕੇ ਇੱਥੇ ਆਊਗਾ ਉਹਨੇ ਤਾਂ ਤੁਹਾਨੂੰ ਸੀਸ ਦੇਣੀ ਦੇਣੀ ਆ। ਨੰਬਰ ਨੋਟ ਕਰ ਲਓ।